ਕਰੀਬ ਅੱਸੀ ਸਾਲਾਂ ਦੇ ਬਜ਼ੁਰਗ ਕਿਸਾਨ ਗਿਆਨ ਸਿੰਘ ਦੀ ਹੰਝੂ ਗੈਸ ਚੜ੍ਹਨ ਨਾਲ ਸ਼ੰਭੂ ਬਾਰਡਰ ਤੇ ਹੋਈ ਮੌਤ। ਆਪਣੀ ਹੱਕੀ ਮੰਗਾਂ ਨੂੰ ਲੈ ਕੇ ਪਿਛਲੇ ਚਾਰ ਦਿਨ ਤੋਂ ਕਿਸਾਨ ਵੱਖ-ਵੱਖ ਬਾਰਡਰਾਂ ਉੱਪਰ ਧਰਨੇ ਪ੍ਰਦਰਸ਼ਨ ਕਰ ਰਹੇ ਹਨ, ਜਿੱਥੇ ਹੁਣ ਸ਼ੰਭੂ ਬਾਰਡਰ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਰੀਬ ਅੱਸੀ ਸਾਲਾਂ ਦੇ ਕਿਸਾਨ ਗਿਆਨ ਸਿੰਘ ਦੀ ਅੱਥਰੂ ਗੈਸ ਚੜ੍ਹਨ ਨਾਲ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਮੁਤਾਬਕ ਮ੍ਰਿਤਕ ਕਿਸਾਨ ਗਿਆਨ ਸਿੰਘ ਪਿੰਡ ਪੰਡੋਰੀ, ਜ਼ਿਲ੍ਹਾ ਗੁਰਦਾਸਪੁਰ ਦੇ ਰਹਿਣ ਵਾਲੇ ਸਨ ਅਤੇ ਉਹਨਾਂ ਪਿਛਲੇ ਪੱਚੀ ਸਾਲਾਂ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਨਾਲ ਜੁੜੇ ਹੋਏ ਸਨ। ਪਰਿਵਾਰ ਮੁਤਾਬਕ ਮ੍ਰਿਤਕ ਕਿਸਾਨ ਗਿਆਨ ਸਿੰਘ ਨੂੰ ਸਾਹ ਲੈਣ ਵਿੱਚ ਪਰੇਸ਼ਾਨੀ ਸੀ ਤੇ ਉਹ ਸ਼ੰਭੂ ਬਾਰਡਰ ਤੇ ਆਪਣੇ ਸਾਥੀਆਂ ਨਾਲ ਸੰਘਰਸ਼ ਵਿੱਚ ਜੁਟੇ ਹੋਏ ਸੀ। ਜਿੱਥੇ ਹਰਿਆਣਾ ਸਰਕਾਰ ਲਗਾਤਾਰ ਕਿਸਾਨਾਂ ਉੱਪਰ ਹੰਝੂ ਗੈਸ ਦੇ ਗੋਲਿਆਂ ਨਾਲ ਹਮਲਾ ਕਰ ਰਹੀ ਹੈ, ਉੱਥੇ ਹੰਝੂ ਗੈਸ ਨਾਲ ਹੁਣ ਇੱਕ ਕਿਸਾਨ ਦੀ ਵੀ ਮੌਤ ਹੋਈ ਹੈ, ਜਿਸ ਦੀ ਡੈੱਡ ਬਾਡੀ ਨੂੰ ਪਟਿਆਲਾ ਦੀ ਮੋਰਚਰੀ ਘਰ ਵਿਖੇ ਲਿਆਂਦਾ ਗਿਆ, ਜਿੱਥੇ ਉਹਨਾਂ ਦਾ ਪੁਲਿਸ ਤੇ ਕਿਸਾਨਾਂ ਦੀ ਮੌਜੂਦਗੀ 'ਚ ਪੋਸਟਮਾਰਟਮ ਹੋ ਰਿਹਾ ਹੈ।
ਮੇਰਾ ਨਾਮ ਹਰਵਿੰਦਰ ਸਿੰਘ ਮਸਾਣੀ ਹੈ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਕਿਸਾਨ ਮਜ਼ਦੂਰ ਮੋਰਚਾ ਫੋਰਮ ਤੋਂ ਜੀ।
ਫਿਰ ਮੈਂ ਉੱਥੇ ਜਾ ਕੇ ਫਿਰ ਮੈਂ ਉਹ ਬਣਾ ਬਣਾਉਣਾ।
ਸਰ, ਕਿਸਾਨ ਦੀ ਮੌਤ ਹੋਈ ਹੈ, ਕੀ ਕਹਿਣਾ ਚਾਹੁੰਦੇ ਜੀ?
ਮੈਂ ਤੁਹਾਨੂੰ ਇੱਧਰ ਭੇਜ ਦੂੰਗਾ, ਮੈਂ ਉੱਥੇ ਜਾ ਕੇ ਬਹਿ ਕੇ ਬਣਵਾ ਦੂੰਗਾ, ਹੈ ਨਾ?
ਇੱਕ ਕਿਸਾਨ ਜਿਹੜਾ ਨੇ ਉਹ ਅੱਜ ਰਜਿੰਦਰਾ ਹਸਪੀਟਲ ਪਟਿਆਲਾ ਦੇ ਵਿੱਚ
ਉਹ ਮੈਂ ਉਰੇ ਤੋਂ ਭੇਜੂੰਗਾ।
ਉਹ
ਸਵੇਰੇ ਲਗਭਗ ਸਾਢੇ ਸੱਤ ਵਜੇ ਦਮ ਤੋੜ ਗਏ ਨੇ ਔਰ ਲਗਭਗ ਸ਼ੰਭੂ ਬਾਰਡਰ ਤੋਂ ਇੱਕ ਸੌ ਇਕਤਾਲੀ ਜਿਹੜੇ ਜ਼ਖਮੀ ਆ ਉਹ ਏ ਪੀ ਜੇ ਸਰਕਾਰੀ ਹਸਪਤਾਲ ਰਾਜਪੁਰਾ ਦੇ ਵਿੱਚ ਭਰਤੀ ਨੇ, ਜਿਨ੍ਹਾਂ ਵਿੱਚੋਂ ਛੇ ਬਹੁਤ ਜ਼ਿਆਦਾ ਸੀਰੀਅਸ ਜਿਹੜੇ ਨੇ ਉਹ ਇਸੇ ਹੀ ਹਸਪੀਟਲ ਨੂੰ ਰੈਫਰ ਕੀਤੇ ਗਏ ਨੇ। ਤਿੰਨ ਬੰਦੇ ਪੀ ਜੀ ਆਈ ਨੂੰ ਚੰਡੀਗੜ੍ਹ ਨੂੰ ਵੀ ਰੈਫਰ ਕੀਤੇ ਗਏ ਆ। ਬਹੁਤ ਵੱਡੇ ਪੱਧਰ ਦੇ ਉੱਤੇ ਸਰਕਾਰ ਦਾ ਅੱਤਿਆਚਾਰ ਜਿਹੜਾ ਉਹ ਆਪਣੇ ਦੇਸ਼ ਦੇ ਨਾਗਰਿਕਾਂ ਦੇ ਉੱਤੇ ਹੀ ਦੇਖਣ ਨੂੰ ਮਿਲਿਆ ਔਰ ਸਰਕਾਰ ਦਾ ਲੋਕਤੰਤਰ ਦਾ ਮਖੌਟਾ ਪਾ ਕੇ ਜਿਹੜਾ ਰਾਜ ਕਰ ਰਹੀਆਂ ਧਿਰਾਂ ਨੇ ਉਹਨਾਂ ਦਾ ਵੀ ਪਰਦਾ ਫਾਸ਼ ਹੋਇਆ। ਗਿਆਨ ਸਿੰਘ ਲਗਭਗ ਪਿਛਲੇ ਬਾਈ ਤੇਈ ਸਾਲ ਤੋਂ ਜਥੇਬੰਦੀ ਦੇ ਨਾਲ ਇੱਕ ਵੱਡੇ ਪੱਧਰ 'ਤੇ ਯੋਗਦਾਨ ਵਾਲਾ ਸੂਰਮਾ ਅਤੇ ਯੋਧਾ ਬਣ ਕੇ ਸਾਡੇ ਨਾਲ ਵਿਚਰਿਆ ਅਤੇ ਆਪਣੇ ਅਖੀਰਲੇ ਦਮ ਤੱਕ ਕਿਸਾਨੀ ਮੋਰਚੇ ਦੀ ਮੋਹਰਲੀ ਕਤਾਰ ਦੇ ਵਿੱਚ ਹੋ ਕੇ ਲੜਦਾ ਰਿਹਾ ਆ। ਜਿੱਥੇ ਅਸੀਂ ਜਥੇਬੰਦੀ ਉਹਦੇ ਜਾਣ 'ਤੇ ਘਾਟਾ ਮਹਿਸੂਸ ਕਰਦੀ ਆ, ਉੱਥੇ ਅਸੀਂ ਉਸ ਜੁਝਾਰੂ ਯੋਧੇ ਦੇ ਜਾਣ 'ਤੇ ਆਪਣੇ ਆਪ 'ਤੇ ਮਾਣ ਮਹਿਸੂਸ ਕਰਦੇ ਹਾਂ ਜੀ।
ਪਿਛਲੀ ਵਾਰੀ ਸੰਘਰਸ਼ ਹੋਇਆ ਸੀ, ਸੱਤ ਸੌ ਦੇ ਲਗਭਗ ਸ਼ਹੀਦ ਹੋਏ ਸੀ ਕਿਸਾਨ। ਇਹ ਪਹਿਲੀ ਸ਼ੁਰੂਆਤ ਹੋਈ ਹੈ, ਗਿਆਨ ਸਿੰਘ ਜੀ ਸਾਥ ਛੱਡ ਗਏ। ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ, ਕੀ ਕਹਿਣਾ ਚਾਹੁੰਦੇ?
ਨਾ ਤਾਂ ਸੱਤ ਸੌ ਇਕਵੰਜਾ ਤਰਵੰਜਾ ਦੇ ਨਾਲ ਸਰਕਾਰ ਨੂੰ ਕੋਈ ਫਰਕ ਪਿਆ ਸੀ, ਮਹਿਜ਼ ਇੱਕ ਡਰਾਮਾ ਲੱਗਦਾ ਹੋਏਗਾ। ਨਾ ਹੋ ਸਕਦਾ ਗਿਆਨ ਸਿੰਘ ਦੇ ਜਾਣ ਨਾਲ ਵੀ ਸਰਕਾਰ ਨੂੰ ਕੋਈ ਫਰਕ ਪਵੇ, ਪਰ ਹਰ ਸ਼ਹੀਦੀ ਦੇ ਜਾਣ ਦੇ ਨਾਲ ਇਹ ਕ੍ਰਾਂਤੀ ਦੇ ਬੀਜ ਜਿਹੜੇ ਆ ਹੋਰ ਡੂੰਘੀਆਂ ਜੜ੍ਹਾਂ ਦੇ ਨਾਲ ਬੀਜੇ ਜਾ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਕ੍ਰਾਂਤੀ ਦੇ ਰੁੱਖ ਬਣ ਕੇ ਅੱਗੇ ਆਉਣਗੇ ਜੀ।
ਕੀ ਦੇਖਣਾ ਚਾਹੁੰਦੇ ਹੋ? ਮੀਟਿੰਗ ਹੋ ਰਹੀ ਹੈ ਸਰ ਕੇਂਦਰ ਸਰਕਾਰ ਨਾਲ, ਕੱਲ ਮੁੱਖ ਮੰਤਰੀ ਵੀ ਮੌਜੂਦ ਸੀ ਪੰਜਾਬ, ਲੇਕਿਨ ਸਿੱਟਾ ਨਹੀਂ ਨਿਕਲ ਰਿਹਾ। ਕਾਰਨ ਕੀ ਮੰਨਦੇ ਹੋ ਸਿੱਟਾ ਨਹੀਂ ਨਿਕਲਣ ਦਾ?
ਜਿੰਨੀ ਦੇਰ ਤੱਕ ਸਰਕਾਰ ਦੇ ਮਨਸੂਬੇ ਕਿਸਾਨ ਤੇ ਮਜ਼ਦੂਰ ਦੇ ਪ੍ਰਤੀ ਸਹੀ ਨਹੀਂ ਹੋਣਗੇ। ਮੀਟਿੰਗ ਦਾ ਸਮਾਂ ਭਾਵੇਂ ਸੱਤ ਘੰਟੇ ਤੋਂ ਚੌਵੀ ਘੰਟੇ ਵੀ ਕਰ ਲਿਆ ਜਾਵੇ, ਪਿਛਲੇ ਲਗਭਗ ਚਾਰ ਦੌਰ ਦੀਆਂ ਮੀਟਿੰਗਸ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਕੁਝ ਦੇ ਵਿੱਚ ਮੈਂ ਆਪ ਅਵੇਲੇਬਲ ਰਿਹਾ, ਸਾਨੂੰ ਸਿਰਫ ਐਂ ਲੱਗਦਾ ਹੈ ਕਿ ਉਹ ਇੱਕ ਟਾਈਮ ਪੁਸ਼ ਨੀਤੀ ਦੇ ਨਾਲ, ਸਮੇਂ ਨੂੰ ਧੱਕਣ ਦੀ ਨੀਤੀ ਦੇ ਨਾਲ ਹੀ ਮੀਟਿੰਗ ਨੂੰ ਕੀਤਾ ਜਾ ਰਿਹਾ ਤਾਂ ਕਿ ਸੰਘਰਸ਼ ਨੂੰ ਡਿਲੇ ਕਰਕੇ ਜਿਹੜਾ ਖਦੇੜਿਆ ਜਾਵੇ। ਇਸ ਤੋਂ ਇਲਾਵਾ ਮੈਂ ਕੋਈ ਵੱਡੀ ਪ੍ਰਾਪਤੀ ਜਿਹੜੀ ਆ ਉਹ ਮੀਟਿੰਗ ਦੀ ਨਹੀਂ ਮੰਨਦਾ ਜੀ।
ਗੱਲ ਕਰੀਏ ਗਿਆਨ ਸਿੰਘ ਪਿੱਛੇ ਪਰਿਵਾਰ ਨੂੰ ਕਿਤਨੇ ਕਿਤਨੇ ਪਰਿਵਾਰ ਨੂੰ ਇਹ ਮੈਂਬਰ ਨੂੰ ਛੱਡ ਗਏ?
ਗਿਆਨ ਸਿੰਘ ਜੀ ਦੇ ਬੱਚੇ ਕੋਈ ਨਹੀਂ ਆ, ਉਹਨਾਂ ਦੀ ਵਾਈਫ ਜਿਹੜੇ ਆ ਉਹਨਾਂ ਦੀ ਡੈਥ ਹੋ ਚੁੱਕੀ ਆ। ਉਹ ਆਪਣੇ ਜਿਹੜੇ ਵੱਡੇ ਭਰਾ ਦੇ ਨਾਲ ਹੀ ਪਰਿਵਾਰ ਦੇ ਵਿੱਚ ਰਹਿ ਰਹੇ ਸੀਗੇ ਔਰ ਛੋਟੇ ਜਿਹੇ ਜ਼ਿਮੀਂਦਾਰ ਨੇ, ਇੱਕ ਏਕੜ ਦੇ ਮਾਲਕ ਨੇ ਔਰ ਮਿਹਨਤ ਮਜ਼ਦੂਰੀ ਦੇ ਨਾਲ ਆਪਣਾ ਪਰਿਵਾਰ ਚਲਾ ਰਹੇ ਸੀਗੇ। ਜਿਹੜੇ
ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰਾਂ ਸਭ ਤੋਂ ਪਹਿਲਾਂ ਤਾਂ ਆਪਣੀ ਅੱਤਿਆਚਾਰ ਦੀ ਨੀਤੀ ਜਿਹੜੀ ਉਹ ਬੰਦ ਕਰੇ ਤੇ ਜੋ ਇਸ ਸ਼ਹੀਦ ਦਾ ਬਣਦਾ ਆ ਮੁਆਵਜ਼ਾ, ਯੋਗ ਮੁਆਵਜ਼ਾ ਉਹਨੂੰ ਜਾਰੀ ਕਰੇ ਜੀ।